ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਤਿੰਨੇ ਬਾਈ ਤਾਜ਼ੀਆਂ ਸੂਈਆਂ ਵੇ, ਤਿੰਨੇ ਜਰਸੀ ਆ ਬਾਈ, ਟੌਪ ਕਲਾਸ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ।
ਠੀਕ ਠਾਕ, ਵਧੀਆ ਜੀ। ਹਾਂਜੀ।
ਬਾਈ ਨਾਮ ਤੇ ਐਡਰੈਸ ਬੋਲ ਦਿਓ।
ਜਸਵਿੰਦਰ ਸਿੰਘ ਜੀ, ਪਿੰਡ ਧੂੜਕੋਟ ਰਣਸੀਂਹ ਜੀ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਜੀ।
ਠੀਕ। ਠੀਕ ਆ। ਨੇੜੇ ਪਿੰਡ ਬਾਈ?
ਨੇੜੇ ਜੀ ਨਿਹਾਲ ਸਿੰਘ ਵਾਲਾ ਹੋ ਗਿਆ, ਤਖਤੂਪੁਰਾ ਸਾਹਿਬ ਤੇ ਨੰਗਲ।
ਓਕੇ। ਮੋਬਾਈਲ ਨੰਬਰ ਬੋਲ।
9719700045 ਜੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਨੇ, ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਹੈ ਜੀ।
ਕਦੋਂ ਸੂਈ ਆ ਬਾਈ?
ਕ੍ਰਾਸ ਸਾਹੀਵਾਲ।
ਠੀਕ ਆ।
ਕੱਲ ਸ਼ਾਮ ਨੂੰ ਸੂਈ ਹੈ ਜੀ।
ਬੱਚਾ ਕੀ ਦਿੱਤਾ ਇਹਨੇ?
ਇਹ ਵੱਛੀ ਹੈ ਜੀ।
ਵੱਛੀ ਦੇਤੀ, ਵੱਛੀ ਬੜੀ ਚੰਗੀ ਹੈ ਨਾ ਬਾਈ।
ਹਾਂਜੀ ਹਾਂਜੀ, ਵੱਛੀ ਬਹੁਤ ਵਧੀਆ।
ਬੱਚਾ ਬਾਈ ਵੱਛੀ ਨੂੰ ਜਨਮ ਦਿੱਤਾ, ਵੱਛੀ ਦੀ ਕੁਆਲਿਟੀ ਦੇਖੋ, ਵੱਛੀ ਬਹੁਤ ਚੰਗੀ ਹੈ। ਕਿਆ ਬਾਤ ਆ, ਥਣ ਥੁਣ ਬੜਾ ਚੰਗਾ ਹਨਾ।
ਹਾਂਜੀ ਹਾਂਜੀ, ਥਣ ਥੁਣ ਬਹੁਤ ਵਧੀਆ।
ਚਵਾਈ ਚੁਵਾਈ ਕਿਵੇਂ ਬਾਈ?
ਚੁਆਈ ਚੁਈ ਦੀ ਬਹੁਤ ਵਧੀਆ ਜੀ, ਪੋਲੀ ਚੰਗੀ।
ਨਾੜਾ ਨੂੜਾ ਫੁੱਲ ਚੰਗੀ ਹਨਾ।
ਹਾਂਜੀ ਹਾਂਜੀ।
ਖੋਲ ਦੇ ਮਾੜੀ, ਤੋਰ ਕੇ ਦਿਖਾ ਦੇ ਬਾਈ। ਫੁੱਲ ਬਰੀਡ, ਚਮਕ ਚੰਗੀ ਆ, ਸੂਈ ਸਵਾਈ ਆ, ਬੱਚਾ ਮਗਰ ਵੱਛੀ ਆ, ਫੈਂਟ ਫੁੱਲ ਆਊ, ਗਰਮੀ ਘੱਟ ਮੰਨੂਗੀ।
ਹਟ।
ਲੈ ਬਾਈ ਤੋਰਾ ਚੈੱਕ ਕਰ ਲਓ, ਤੋਰਾ ਵੀ ਇੱਕ ਨੰਬਰ ਆ। ਥੋੜਾ ਜਿਹਾ ਮੀਂਹ ਵਾਲਾ ਮੌਸਮ ਆ ਬਾਈ ਤੇ ਬਾਹਲੀ ਲੰਮੀ ਲੰਮੀ ਤੋਰ ਕੇ ਨਹੀਂ ਦਿਖਾਉਂਦੇ।
ਹਾਂ, ਠੰਡੀ ਸੀਲ ਹੈ ਜੀ, ਕੋਈ ਦਿੱਕਤ ਨਹੀਂ, ਜਿਵੇਂ ਮਰਜ਼ੀ ਹੱਥ ਫੇਰੀ।
ਠੰਡੀ ਸੀਲ ਫੁੱਲ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਨਹੀਂ। ਥਣ ਬਹੁਤ ਚੰਗਾ ਲੱਗਿਆ ਹਨਾ ਬਾਈ।
ਹਾਂਜੀ ਹਾਂਜੀ, ਚੁਆਈ ਚ ਬਹੁਤ ਪੋਲੀ ਹੈ, ਮੋਟੀ ਧਾਰ ਹੈ ਜੀ।
ਠੀਕ ਆ। ਕੀ ਮੁੱਲ ਆ ਬਾਈ ਜਾਇਜ਼ ਆ?
ਇਹਦਾ ਮੁੱਲ ਫੋਨ ਤੇ ਕਰ ਲਾਂਗੇ ਜੀ, ਜਾਇਜ਼ ਹੀ ਹੋਊਗਾ ਜੀ।
ਜਾਇਜ਼ ਹੀ ਹੋ। ਓਕੇ ਬਾਈ, ਮੁੱਲ ਬਾਈ ਕਹਿੰਦਾ ਫੋਨ ਤੇ ਕਰ ਲਾਂਗੇ, ਮੁੱਲ ਆ ਜਿਹੜਾ ਵੈੜ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਹੋਊਗਾ। ਖਿੱਚ ਕੇ ਬਾਈ ਕਹਿੰਦਾ ਮੁੱਲ ਰੱਖਾਂਗੇ, ਬਾਹਲਾ ਮੁੱਲ ਨਹੀਂ ਰੱਖਦੇ। ਲੇਵਾ ਨੇੜ ਤੋਂ ਚੈੱਕ ਕਰ ਲਓ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਆ ਬਾਈ। ਠੰਡੀ ਬਹੁਤ ਆ ਨਾ।
ਬਹੁਤ ਠੰਡੀ ਹੈ ਜੀ, ਦੇਖੋ ਧਾਰ ਵੇਖੋ ਜੀ।
ਲੈ ਬਾਈ ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ, ਕੋਈ ਚੱਕਰ ਨਹੀਂ। ਚਵਾਈ ਦੇਖ ਨਹੀਂ ਬਾਈ, ਇੱਕ ਨੰਬਰ ਚੋਣਾ, ਮੋਟਾ ਮੋਟਾ ਚੋਣਾ।
ਹਾਂਜੀ, ਬਹੁਤ ਵਧੀਆ। ਆ ਪਿਛਲੇ ਥਣ ਹੈ ਜੀ, ਆ ਦੇਖੋ ਹੁਣ ਮੂਹਰਲੇ ਥਣਾਂ ਦੀ,
ਸਹੀ ਗੱਲ ਹੈ। ਮੂਹਰਲੇ ਥਣਾਂ ਦੀ ਚਵਾਈ ਚੈੱਕ ਕਰ ਲਓ, ਇੱਕ ਨੰਬਰ ਚੋਣਾ ਕਿ ਨਹੀਂ ਬਾਈ।
ਬਹੁਤ ਵਧੀਆ ਜੀ, ਪੋਲੀ।
ਬਾਕੀ ਫੈਂਟ ਫੁੱਲ ਆਊ, ਗਰਮੀ ਨਹੀਂ ਮੰਨਦੀ ਬਾਈ, ਤੇ ਤੋਹਫਾ ਹੀ ਆ ਕਿ ਨਹੀਂ ਬਾਈ।
ਹਾਂਜੀ ਹਾਂਜੀ, ਬਹੁਤ ਵਧੀਆ ਸੀਲ ਹੈ ਜੀ।
ਮੱਝ ਨਾਲ ਦਾ ਦੁੱਧ ਦੇ ਦੇਣਾ। ਮੁੱਲ ਬਾਈ ਕਹਿੰਦਾ ਜਾਇਜ਼ ਰੱਖਾਂਗੇ, ਬਾਹਲਾ ਮੁੱਲ ਨਹੀਂ ਕਰਦੇ, ਖਿੱਚ ਕੇ ਮੁੱਲ ਰੱਖਾਂਗੇ। ਸੂਈ ਸਵਾਈ, ਬੱਚਾ ਮਗਰ ਵੱਛੀ। ਓਕੇ ਆ ਬਾਈ, ਬਸ ਕਰ।
ਠੀਕ ਹੈ ਜੀ, ਜਿਵੇਂ ਮਰਜ਼ੀ।
ਲੈ ਥਣ ਥੁਣ ਇੱਕ ਨੰਬਰ ਆ, ਪੂਰੀ ਵਿੱਚ ਨਾੜਾ ਨੂੜਾ ਫੁੱਲ।
ਠੰਡੀ ਸੀਲ ਹੈ ਜੀ, ਨਿਆਣੇ ਤੋਂ ਬਿਨਾਂ ਚੋਲੋ, ਨਿਆਣਾ ਪਾਲੋ, ਕੋਈ ਦਿੱਕਤ ਨਹੀਂ।
ਠੀਕ ਆ, ਠੀਕ ਆ।
ਹਾਂਜੀ,
ਖੋਲ ਦੇ ਨਿਆਣਾ, ਖੋਲ ਦੇ ਬਾਈ। ਅੱਗੇ ਬਾਈ 2 ਨੰਬਰ ਤੇ ਕਿਹੜਾ ਸੂਆ ਸੂਈ ਆ?
ਹਾਂ ਹੈ, ਇਹ ਦੂਜਾ ਜੀ।
ਇਹ ਕਿਹੜਾ ਸੂਆ, ਕਦੋਂ ਸੂਈ ਆ ਵੀਰੇ?
ਇਹ ਸੂਈ ਹੈਗੀ 12 ਤਰੀਕ ਨੂੰ ਜੀ।
ਬੱਚਾ ਕੀ ਇਹਦੇ ਮਗਰ?
ਵੱਛੀ ਸੀਗੀ ਜੀ, ਉਹ ਕਹਿੰਦੇ ਮੂੰਹ 'ਚ ਪਾਣੀ ਜਿਹਾ ਪੈ ਗਿਆ, ਮਰ ਗਈ ਜੀ।
ਅੱਛਾ, ਐਕਸਪਾਇਰ ਹੋ ਗਈ।
ਹਾਂਜੀ,
ਠੀਕ ਆ। ਕਿੰਨਾ ਕੁ ਬਾਈ ਦੁੱਧ ਹੁਣ ਚੋਣ ਵਾਲਾ ਤਿਆਰ ਆ?
ਹੁਣ ਜੀ ਇਹ 13 ਲੀਟਰ ਤੋਂ ਤਿਆਰ ਹੈ ਜੀ, ਜਿਵੇਂ ਮਰਜ਼ੀ।
ਬਾਈ ਦੋ ਡੰਗ ਚੋਲੇ ਹਨਾ ਬਾਈ।
ਹਾਂਜੀ, ਠੰਡੀ ਸੀਲ ਹੈ।
ਠੀਕ ਆ ਬਾਈ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ।
ਹਾਂਜੀ,
ਜਰਸੀ ਬਰੀਡ ਆ, ਫੁੱਲ ਬਰੀਡ ਆ। ਲੇਵਾ ਨੇੜ ਤੋਂ ਚੈੱਕ ਕਰਵਾਨੇ, ਚਾਰੇ ਥਣ ਇੱਕੋ ਜਿਹੇ ਪੂਰੇ ਗੈਪ ਤੇ, ਕੱਲਾ ਕੱਲਾ।
ਤੋਰ ਕੇ ਦਿਖਾਵਾਂ ਜੀ।
ਹਾਂ ਬਾਈ ਤੋਰ ਦੇ। ਫੇਸ ਦੇਖੋ ਹਨਾ ਬਾਈ, ਛੋਟਾ ਛੋਟਾ ਕੰਨ ਆ ਕਰਮ ਵਾਲੀ ਦਾ ਹਨਾ।
ਹਾਂਜੀ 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 ਹਾਂਜੀ,
ਟੋਆ ਟੋਆ ਪੂਰਾ ਚੰਗਾ, ਜਰਸੀ ਬਰੀਡ ਆ ਬਾਈ। ਲੈ ਤੋਰਾ ਚੈੱਕ ਕਰ ਲਓ, ਇੱਕ ਨੰਬਰ ਤੋਰਾ ਗਿਆ।
ਮੀਂਹ ਦਾ ਕਰਕੇ ਬਾਹਲੀ ਦਿੱਕਤ ਆਈ ਵੀ ਹੈ ਜੀ।
ਖੜ ਜਾ ਬਈ, ਖੜ। ਆ ਦੇਖੋ ਜੀ, ਆਈਂ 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 ਭਲੇ ਧਾਰਾਂ ਮਾਰੀ ਉਹ ਦੂਜੀ ਸਾਈਡ ਬਹਿ ਕੇ, ਕੋਈ ਦਿੱਕਤ ਹੀ ਨਹੀਂ ਲੈ।
ਜਿੱਥੇ ਮਰਜ਼ੀ ਖੜਾ ਲਾ, ਵਿਹੜੇ ਦੇ ਵਿਚਾਲੇ ਖੜਾ ਲਾ ਚਾਹੇ, ਤਾਂ ਵੀ ਕੋਈ ਚੱਕਰ ਹੀ ਨਹੀਂਗਾ। ਕਿਆ ਬਾਤ।
ਮੁੜ ਵੀ ਮੁੜ ਮੁੜ।
ਸੀਲ ਤਾਂ ਫੁੱਲ ਆ ਹੈ।
ਸੀਲ ਬਹੁਤ ਜ਼ਿਆਦਾ ਆਈ।
ਠੀਕ ਆ ਬਾਈ।
ਆ ਮੀਂਹ ਦਾ ਕਰਕੇ ਨਾ ਉੱਥੇ ਖੜਾ ਦਿੰਦੇ ਬਸ, ਐਂ ਛੱਡ ਦਿੰਦਾ ਬਸ।
ਹਾਂ, ਥੋੜਾ ਜਿਹਾ ਗਿੱਲਾ ਜਿਹਾ ਮੀਂਹ ਦਾ ਮੌਸਮ ਆ।
ਕਰਨ ਪਾਸੇ ਜੀ, ਪਾਸੇ ਹੋ ਜਾਓ। ਲਓ ਜੀ, ਆ ਰੱਸਾ ਸਿੱਟਿਆ ਉੱਤੇ ਤੇ ਦੇਖੋ ਐਂ ਫਾਇਦਾ, ਕੋਈ ਦਿੱਕਤ ਨਹੀਂ।
ਠੀਕ ਆ ਬਾਈ। ਲੈ ਆਈਂ ਧਾਰਾਂ ਮਾਰ ਦਿੰਦੇ ਆ, ਬਾਈ ਕਹਿੰਦਾ ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਲਓ ਜੀ,
ਲੈ
ਜਿਵੇਂ ਮਰਜੀ।
ਚਵਾਈ ਚੈੱਕ ਕਰਿਓ ਕਰਮ ਵਾਲੀ ਦੀ।
ਆ ਦੇਖੋ ਜੀ,
ਚਵਾਈ ਬੜੀ ਚੰਗੀ ਆ ਨਾ ਬਾਈ, ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ।
ਬਹੁਤ ਵਧੀਆ ਜੀ।
ਕਿਆ ਬਾਤ।
ਆ ਮੂਹਰਲੇ ਥਣਾਂ ਦੀ ਹੋ ਗਈ ਜੀ।
ਹਾਂ, ਰੱਸਾ ਵੀ ਧੌਣ ਤੇ ਸਿੱਟਿਆ ਪਿਆ ਕਰਮ ਵਾਲੀ ਦਾ।
ਹਾਂਜੀ, ਆ ਦੇਖੋ ਜੀ, ਜਦੋਂ ਮਰਜੀ ਭਾਵੇਂ ਚਾਰ ਟਾਈਮ ਚੋਲ ਦਿਹਾੜੀ ਜੀ, ਕੋਈ ਦਿੱਕਤ ਹੀ ਨਹੀਂ ਇਹਦੀ।
ਲੈ ਮਗਰਲੇ ਥਣਾਂ ਚੈੱਕ ਕਰ ਲਓ। ਓਕੇ ਬਾਈ, ਠੀਕ ਹੈ ਬਾਈ। ਠੰਡੀ ਠੁੰਡੀ ਬਾਈ ਕਹਿੰਦਾ ਫੁੱਲ ਆ, ਫੁੱਲ ਬਰੀਡ ਆ ਬਾਈ।
ਹਾਂਜੀ
ਤੇ ਠੰਡੀ ਦਾ ਇੰਨੀ ਆ, ਰੱਸਾ ਵੀ ਧੌਣ ਤੇ ਪਿਆ ਕਰਮ ਵਾਲੀ ਦੇ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ।
ਹਾਂਜੀ, ਅੱਜ ਜਦੋਂ ਮਰਜੀ ਜੇ ਜੀ ਇੱਧਰ ਬਹਿ ਗਏ ਤਾਂ ਇੱਧਰ ਬਹਿ ਕੇ ਵੀ ਚੋਲੋ, ਕੋਈ ਦਿੱਕਤ ਨਹੀਂ ਇਹਦੀ। ਲੈ ਦੋਨੇ।
ਓਕੇ, ਪੁੱਠੇ ਪਾਸੇ ਬਹਿ ਕੇ ਚੋ ਲਾ ਬਾਈ ਕਹਿੰਦਾ ਤਾਂ ਵੀ ਕੋਈ ਚੱਕਰ ਹੀ ਨਹੀਂ। ਲੈ ਓਕੇ ਆ ਬਾਈ, ਮੁੱਲ ਜਾਇਜ਼ ਹੋਊ ਨਾ।
ਹਾਂਜੀ ਹਾਂਜੀ, ਮੁੜ ਜਾਏ।
ਠੀਕ। ਅੱਗੇ 3 ਨੰਬਰ, ਕਿਹੜਾ ਸੂਆ ਸੂਈ ਆ?
ਇਹ ਅੱਜ ਸਵੇਰੇ ਸੂਈ ਹੈ ਜੀ। ਆਹ ਪਈ ਇਹਦੀ ਜੇਰ।
ਸੂਆ ਕਿਹੜਾ ਬਾਈ? ਸੂਆ ਕਿਹੜਾ ਬਾਈ?
ਇਹ ਦੂਜਾ ਜੀ।
ਠੀਕ ਆ। ਜੇਰ ਆ ਰੱਖੀ ਬੈਠਾ ਬਾਈ ਬੱਠਲ ਚ।
ਹਾਂਜੀ, ਇਹ ਵੱਛਾ ਜੀ।
ਬੱਚਾ ਕੀ ਦੇਤਾ ਜੀ? ਬੱਚਾ ਦੇਤਾ ਬਾਈ।
ਹਾਂਜੀ, ਚਵਾਈ ਚੂਈ ਨੂੰ ਬਹੁਤ ਵਧੀਆ ਜੀ ਇਹ।
ਚਵਾਈ ਚੁਈ ਕਿਵੇਂ ਆ ਕਰਮ ਵਾਲੀ? ਠੀਕ ਆ ਬਾਈ। ਖੋਲੀ ਬਾਈ ਥੋੜੀ ਮਾੜੀ। ਚਮਕ ਚੰਗੀ ਆ, ਕਲਰ ਬਹੁਤ ਚੰਗਾ, ਇਸ ਕਲਰ ਦੀ ਮੰਗ ਬਹੁਤ ਆ, ਥਣ ਬਹੁਤ ਚੰਗਾ ਲੱਗਿਆ, ਮੁੱਠੀ ਵਾਲਾ ਥਣ, ਜਰਸੀ ਆ।
ਬਾਕੀ ਜਰਸੀ ਹੈ ਪਿਓਰ ਜੀ, ਮੂੰਹ ਤੋਂ ਪਤਾ ਲੱਗ।
ਹਾਂ, ਬਿਊਟੀ ਦੇਖ ਹਨਾ ਬਾਈ ਕਰਮ ਵਾਲੀ ਦੀ, ਬਿਊਟੀ ਬਹੁਤ ਹੈ ਯਾਰ ਕਰਮ ਵਾਲੀ ਦੀ।
ਹਾਂਜੀ ਹਾਂਜੀ, ਬਹੁਤ ਵਧੀਆ।
ਲੈ ਤੋਰਾ ਚੈੱਕ ਕਰ ਲਓ, ਤੋਰਾ ਵੀ ਇੱਕ ਨੰਬਰ ਹੈ, ਬਰੀਡ ਚੈੱਕ ਕਰੋ।
ਆ ਜਾ ਬਈ, ਆ ਜਾ।
ਕਿਆ ਬਾਤ ਆ ਬਾਈ। ਕੀ ਮੁੱਲ ਆ ਬਾਈ ਜਾਇਜ਼ ਜਰਾ?
ਇਹਦਾ ਵੀ ਜਾਇਜ਼ ਹੀ ਕਰਾਂਗੇ ਜੀ ਮੁੱਲ।
ਠੀਕ ਆ, ਮੁੱਲ ਬਾਈ ਕਹਿੰਦਾ ਜਮਾ ਜਾਇਜ਼ ਰੱਖਾਂਗੇ, ਬਾਹਲਾ ਮੁੱਲ ਨਹੀਂ ਕਰਦੇ, ਖਿੱਚ ਕੇ ਮੁੱਲ ਰੱਖਾਂਗੇ।
ਹਾਂਜੀ, ਬਸ ਜੀ।
ਥਣ ਲੇਵਾ ਇੱਕ ਨੰਬਰ ਆ ਬਾਈ। ਚਵਾਈ ਚੁਈ ਬਾਈ ਕਹਿੰਦਾ ਐਨ ਓਕੇ ਆ। ਬਾਕੀ ਉਹੀ ਗੱਲ, ਫੈਂਟ ਚੰਗੀ ਆਊਗੀ, ਗਰਮੀ ਨਹੀਂ ਮੰਨਦੀ, ਵੈਸੇ ਵੀ ਮੌਸਮ ਹੁਣ ਚੰਗਾ ਆ ਰਿਹਾ ਹੈਗਾ।
ਠੰਡੀ ਹੈ ਜੀ ਗਾਂ, ਕੋਈ ਗੱਲ ਨਹੀਂ, ਜਿਵੇਂ ਮਰਜ਼ੀ ਇਹਦੇ ਹੱਥ ਫੇਰੀ ਜਾਓ।
ਹਾਂ, ਠੰਡੀ ਸੀਲ ਫੁੱਲ ਆ।
ਲੈ।
ਕਿਆ ਬਾਤ ਆ ਬਾਈ। ਚਵਾਈ ਬੜੀ ਚੰਗੀ ਹੈ ਨਾ, ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ।
ਬਹੁਤ ਹੀ ਮੋਟੀ ਧਾਰ ਹੈ।
ਕਿਆ ਬਾਤ ਆ ਬਾਈ। ਲੈ ਕਿਆ ਬਾਤ, ਸੁਬਹ ਹੀ ਸੂਈ ਹੈ ਨਾ ਜੀ।
ਹਾਂਜੀ ਹਾਂਜੀ, ਸਵੇਰੇ ਸੂਈ ਹੈ ਜੀ।
ਠੀਕ ਆ ਬਾਈ, ਠੀਕ ਆ।
ਆ ਲਓ ਜੀ।
ਪਿਛਲੇ ਥਣਾਂ ਦੀ ਚਵਾਈ ਚੈੱਕ ਕਰ ਲਓ। ਲੈ ਚੋਣ ਇੱਕ ਨੰਬਰ ਆ ਬਾਈ। ਕਿਆ ਬਾਤ, ਥਣ ਬਹੁਤ ਚੰਗਾ ਲੱਗਿਆ, ਮੁੱਠੀ ਵਾਲਾ ਥਣ ਹੈ, ਕੱਲਾ ਕੱਲਾ ਥਣ ਹੈ ਬਾਈ।
ਹਾਂ, ਬਹੁਤ ਵਧੀਆ ਜੀ।
ਲੈ ਲੇਵਾ ਨੇੜ ਤੋਂ ਚੈੱਕ ਕਰਵਾ ਦਈਏ।
ਆ ਦੇਖੋ ਜੀ ਦੁੱਧ
ਕਿਆ ਬਾਤ ਆ ਬਾਈ।
ਹਾਂਜੀ, ਬਸ ਇਹ ਜੀ ਬੱਚਾ ਹੀ ਲਾਇਆ ਨਹੀਂ, ਪਸਮ ਕੇ ਬਹੁਤ ਬਣੂ ਜੀ।
ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਪੀੜ੍ਹੀ ਦੇ ਪਾਏ ਵਰਗੇ ਥਣ। ਮੁੱਲ ਬਾਈ ਕਹਿੰਦਾ ਜਮਾ ਜਾਇਜ਼ ਹੋਊ, ਬਾਹਲਾ ਮੁੱਲ ਨਹੀਂ ਕਰਦੇ, ਖਿੱਚ ਕੇ ਮੁੱਲ ਰੱਖਾਂਗੇ ਬਾਈ।
ਠੰਡੀ ਸੀ, ਠੰਡੀ ਸੀ ਜੀ।
ਕਿਸੇ ਵੀਰ ਨੂੰ ਬਾਈ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।